ਸਭ ਤੋਂ ਪਹਿਲਾਂ ਸਾਰੇ ਜਿੰਨੇ ਵੀ ਦਰਸ਼ਕ ਵੀਰ ਆਪਣੇ ਨਾਲ ਜੁੜੇ ਆ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਪਹੁੰਚੇ ਆ ਪਿੰਡ Nathoke, ਡਿਸਟ੍ਰਿਕਟ ਮੋਗੇ ਦੇ ਵਿੱਚ, ਜਿੱਥੇ ਸਾਲਾਨਾ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਹੈ 20, 21 ਤੇ 22 ਫਰਵਰੀ 2026 ਨੂੰ। ਤੇ ਆਪਾਂ ਅੱਜ ਪਹੁੰਚੇ ਆ ਟੂਰਨਾਮੈਂਟ ਪ੍ਰਬੰਧਕ ਕਮੇਟੀ ਕੋਲੇ, ਬਾਕੀ ਦੀ ਜਾਣਕਾਰੀ ਆਪਾਂ ਉਹਨਾਂ ਕੋਲ ਲਵਾਂਗੇ, ਕਿਹੜੇ ਕਿਹੜੇ ਵਚਨ ਹੋ ਰਹੇ ਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂਜੀ ਬਾਈ, ਆਪਣੇ ਜਿਹੜਾ ਟੂਰਨਾਮੈਂਟ ਹੋ ਰਿਹਾ ਹੈ, ਕਿਹੜੀ ਕਿਹੜੀ ਡੇਟ ਨੂੰ ਹੋ ਰਿਹਾ ਤੇ ਕਿਹੜੇ ਕਿਹੜੇ ਵਚਨ ਆਪਣੇ ਕਰਵਾਏ ਜਾ ਰਹੇ ਜੀ?
ਹਾਂਜੀ, ਪਹਿਲਾਂ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਇਹ ਬਾਈ ਜੀ ਆਪਣੇ ਚੌਥਾ ਟੂਰਨਾਮੈਂਟ ਹੋ ਰਿਹਾ ਹਰ ਸਾਲ ਦੀ ਤਰ੍ਹਾਂ NRI ਭਰਾਵਾਂ ਤੇ ਨਗਰ ਪੰਚਾਇਤ ਦੇ ਸਹਿਯੋਗ ਨਾਲ। ਇਹ ਆਪਣਾ 20, 21 ਤੇ 22 ਫਰਵਰੀ ਨੂੰ ਟੂਰਨਾਮੈਂਟ ਹੋ ਰਿਹਾ ਜੀ। ਤੇ ਇਸ ਦੇ ਵਿੱਚ ਕਬੱਡੀ 32 ਕਿਲੋ ਤੇ ਕਬੱਡੀ 55 ਕਿਲੋ ਦੇ 20 ਤਰੀਕ ਨੂੰ ਮੈਚ ਹੋਣਗੇ ਜੀ। ਤੇ ਕਬੱਡੀ 65 ਕਿਲੋ ਦੇ ਤੇ ਲੜਕੀਆਂ ਦੇ ਸ਼ੋਅ ਮੈਚ ਆ ਜਿਹੜੇ, ਉਹ 21 ਤਰੀਕ ਨੂੰ ਹੋਣਗੇ। ਤੇ ਕਬੱਡੀ ਓਪਨ ਦੀਆਂ 16 ਟੀਮਾਂ ਦੇ ਮੈਚ ਹੋਣਗੇ ਜੀ, ਜਿਸ ਦੇ ਵਿੱਚ ਦੋ ਪਲੇਅਰ ਬਾਹਰੋਂ ਹੋਣਗੇ। ਤੇ ਕਬੱਡੀ ਆਲ ਓਪਨ ਦੀਆਂ ਚਾਰ ਟੀਮਾਂ ਦੇ ਮੈਚ ਹੋਣਗੇ 22 ਤਰੀਕ ਨੂੰ ਜੀ। ਸੋ ਸਾਰੇ ਹੀ ਦਰਸ਼ਕਾਂ ਨੂੰ ਤੇ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਕਿ ਹੁੰਬ ਹੁੰਬਾ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਓ ਤੇ ਤਾਂ ਕਿ ਆਪਾਂ ਵਧੀਆ ਕਰਾ ਸਕੀਏ। ਤੇ ਇਹ ਮੇਲਾ ਬਾਈ ਅਸੀਂ ਜਿਹੜਾ ਠੀਕ 7 ਵਜੇ ਨੂੰ ਸਮਾਪਤ ਕਰਾਂਗੇ ਤੇ ਸਾਰੇ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਕਿ ਸਮੇਂ ਸਿਰ ਪਹੁੰਚੋ ਤਾਂ ਕਿ ਆਪਾਂ ਟਾਈਮ ਨਾਲ ਮੇਲਾ ਕਰਾ ਸਕੀਏ ਜੀ। ਹਾਂਜੀ, ਧੰਨਵਾਦ।
ਸਕਦਾ ਉਹ ਆਪਣੇ Kabaddi star ਦੇ ਜ਼ਰੀਏ ਲਾਈਵ YouTube ਤੇ ਜਾ ਕੇ ਤੁਸੀਂ ਇਹ ਕਬੱਡੀ ਦੇ ਮੇਲੇ ਨੂੰ ਦੇਖ ਸਕਦੇ ਹੋ ਤੇ ਆਪਣੀ ਰੌਣਕ ਵਧਾ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.